ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਸਰੀਰਕ ਤੰਦਰੁਸਤੀਆਂ ਬਖਸ਼ੇ। ਅਸੀਂ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ। ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਤੇ ਤੁਹਾਡੇ ਨਾਲ ਗਿਆਨ ਚਰਚਾ ਜੋ ਵਿਚਾਰ ਸਾਂਝੇ ਕਰਦੇ ਰਹੀਏ। ਵਾਹਿਗੁਰੂ ਜੀ, ਅੱਜ ਦਾ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ ਕਿ ਪਰਮਾਤਮਾ ਦੀ ਕਦੋਂ ਆਪਣੇ ਤੇ ਬਖਸ਼ਿਸ਼ ਹੋ ਹੋ ਜਾਂਦੀ ਹੈ ਤੇ ਆਪਣਾ ਮਾੜਾ ਸਮਾਂ ਜਿਹੜਾ ਕੱਟਿਆ ਜਾ ਰਿਹਾ ਹੈ ਤੇ ਚੰਗਾ ਸਮਾਂ ਆਉਣ ਵਾਲਾ ਹੈ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਅੱਜ। ਗੁਰੂ ਮਹਾਰਾਜ ਜੋ ਰਸਨਾ ਤੋਂ ਕਹਾਉਣਗੇ, ਗੁਰੂ ਮਹਾਰਾਜ ਜੋ ਮੱਤ ਬਖਸ਼ਣਗੇ, ਉਸ ਤਰ੍ਹਾਂ ਦੇ ਆਪਾਂ ਵਿਚਾਰ ਸਾਂਝੇ ਕਰਾਂਗੇ। ਵਾਹਿਗੁਰੂ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਆਪਾਂ ਵੀਡੀਓ। ਅੱਜ ਦਾ ਆਪਣਾ ਟੌਪਿਕ ਸੀਗਾ ਕਿ ਕਿੰਨਾ ਸੰਕੇਤਾਂ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਆਪਣਾ ਜਿਹੜਾ ਮਾੜਾ ਸਮਾਂ ਜਿਹੜਾ ਕੱਟਿਆ ਜਾਣ ਵਾਲਾ ਹੈ ਤੇ ਚੰਗਾ ਸਮਾਂ ਆਉਣ ਵਾਲਾ ਹੈ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾ ਸੰਕੇਤ ਇਹ ਹੈ ਕਿ ਗੁਰੂ ਮਹਾਰਾਜ ਦੀ ਤੁਹਾਡੇ ਤੇ ਬਖਸ਼ਿਸ਼ ਹੋ ਜਾਂਦੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦੀਆਂ ਜਿਹੜੀ ਉਹਨਾਂ ਦੀ ਬਾਣੀ ਦੇ ਵਿੱਚ ਤੁਹਾਨੂੰ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ।
ਚੱਪਲਾਂ ਦਾ ਲਾਭ ਦੇ ਪੈਸੇ ਗੰਦੇ ਕਰਦੇ ਸਾਰੇ। ਉਹ ਜਾ ਓਏ,
ਉਹ ਜਦੋਂ ਤੁਸੀਂ ਗੁਰੂ ਘਰ ਜਾਂਦੇ ਹੋ ਤੁਹਾਡਾ ਮਨ ਲੱਗਦਾ ਹੈਗਾ ਬਹੁਤ, ਤੇ ਗੁਰੂ ਮਹਾਰਾਜ ਦੀ ਤੁਹਾਡੇ ਤੇ ਬਖਸ਼ਿਸ਼ ਹੋ ਜਾਂਦੀ ਹੈ ਤੇ ਤੁਹਾਡਾ ਮਨ ਕਰਦਾ ਕਿ ਤੁਸੀਂ ਪਾਠ ਪੂਜਾ ਕਰੋ।
ਚੱਲ।
ਤਾਂ ਸਭ ਤੋਂ ਪਹਿਲਾ ਸੰਕੇਤ ਇਹ ਹੈ ਕਿ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ, ਕਿਉਂਕਿ ਜੇਕਰ ਪਰਮਾਤਮਾ ਨਾਲ ਆਪਾਂ ਜੁੜਦੇ ਹਾਂ ਤਾਂ ਹੀ ਆਪਣਾ ਚੰਗਾ ਸਮਾਂ ਆਉਂਦਾ। ਤਾਂ ਅਗਲਾ ਸੰਕੇਤ ਇਹ ਹੈ ਕਿ ਵਾਹਿਗੁਰੂ ਜੀ, ਦੋ ਤੋਂ ਲੈ ਕੇ ਪੰਜ ਵਜੇ ਤੱਕ ਤੁਹਾਡੀ ਜਾਗ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਜਾਗ ਆ ਜਾਂਦੀ, ਕਿਉਂਕਿ ਇਹ ਦੋ ਤੋਂ ਲੈ ਕੇ ਪੰਜ ਵਜੇ ਤੱਕ ਅੰਮ੍ਰਿਤ ਵੇਲਾ, ਸ਼ੁਭ ਅੰਮ੍ਰਿਤ ਵੇਲਾ ਮੰਨਿਆ ਗਿਆ। ਤੇ ਇਸ ਟਾਈਮ ਆਸੇ-ਪਾਸੇ ਰੱਬੀ ਰੂਹਾਂ ਦੀ ਵਾਈਬ੍ਰੇਸ਼ਨ ਹੁੰਦੀ ਹੈ, ਉਹਨਾਂ ਦਾ ਵਾਸਾ ਹੁੰਦਾ ਹੈ ਆਸੇ-ਪਾਸੇ, ਤੇ ਪਰਮਾਤਮਾ ਦੀ ਤੁਹਾਡੇ ਤੇ ਬਖਸ਼ਿਸ਼ ਹੁੰਦੀ ਹੈ, ਤਾਂ ਰੱਬੀ ਰੂਹਾਂ ਤੁਹਾਨੂੰ ਆ ਕੇ ਜਗਾਉਂਦੀਆਂ ਨੇ। ਦੋ ਤੋਂ ਲੈ ਕੇ ਪੰਜ ਵਜੇ ਤੱਕ ਜਦੋਂ ਵੀ ਵਾਹਿਗੁਰੂ ਜੀ ਤੁਹਾਡੀ ਜਾਗ ਖੁੱਲ੍ਹਦੀ ਹੈ ਤਾਂ ਤੁਸੀਂ ਨਾਮ ਸਿਮਰਨ ਕਰਨਾ ਹੈਗਾ, ਮੂਲ ਮੰਤਰ ਦਾ ਜਾਪ ਕਰਨਾ, ਵਾਹਿਗੁਰੂ ਜੀ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ ਆਪਣਾ, ਕਿਉਂਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਇਹ ਗੱਲਾਂ ਨਹੀਂ ਹੁੰਦੀਆਂ। ਤੇ ਜੇ ਦੋ ਤੋਂ ਲੈ ਕੇ ਪੰਜ ਵਜੇ ਤੱਕ ਤੁਹਾਡੀ ਰੋਜ਼ ਹੀ ਜਾਗ ਖੁੱਲ੍ਹ ਜਾਂਦੀ ਹੈ ਤਾਂ ਤੁਸੀਂ ਆਪਣਾ ਨਿਤਨੇਮੀ ਬਣੋ, ਰੂਟੀਨ ਦੇ ਵਿੱਚ ਪਾਠ ਪੂਜਾ ਕਰੋ ਆਪਦੀ, ਕਿਉਂਕਿ ਗੁਰੂ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਹੋ ਗਈ ਹੈ ਤੇ ਤੁਹਾਡਾ ਮਾੜਾ ਸਮਾਂ ਕੱਟਿਆ ਜਾ ਰਿਹਾ ਤੇ ਚੰਗਾ ਸਮਾਂ ਤੁਹਾਡਾ ਆਉਣ ਵਾਲਾ। ਅਗਲਾ ਸੰਕੇਤ ਇਹ ਹੈ ਕਿ ਵਾਹਿਗੁਰੂ ਜੀ, ਤੁਹਾਡਾ ਨਾ ਆਲਸ ਘਟਣਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿਹੜੀ ਦੇਖੋ ਸਵੇਰ ਵੇਲੇ ਕਿੰਨੀ ਗੂੜ੍ਹੀ ਨੀਂਦ ਆਈ ਹੁੰਦੀ ਹੈ, ਤੇ ਗੁਰੂ ਮਹਾਰਾਜ ਜੀ ਜੇਕਰ ਤੁਹਾਡੇ ਤੇ ਬਖਸ਼ਿਸ਼ ਹੋਊਗੀ ਤਾਂ ਤੁਸੀਂ ਇੰਨੀ ਗੂੜ੍ਹੀ ਨੀਂਦ ਵਿੱਚੋਂ ਉੱਠ ਕੇ ਪਾਠ ਪੂਜਾ ਕਰੋਗੇ, ਜੋ ਆਪਣਾ ਕੰਮ ਧੰਦਾ ਕਰੋਗੇ, ਤਾਂ ਇਹ ਗੁਰੂ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਹੋ ਜਾਂਦੀ ਹੈ। ਜੇਕਰ ਆਪਾਂ ਰੂਟੀਨ ਦੇ ਵਿੱਚ ਮੰਨ ਲਓ ਪੰਜ ਵਜੇ, ਚਾਰ ਵਜੇ, ਚਾਰ ਵਜੇ ਉੱਠ ਕੇ ਆਪਾਂ ਮੰਨ ਲਓ ਰੂਟੀਨ ਦੇ ਵਿੱਚ ਆਪਦਾ ਕੰਮ ਵੀ ਕਰੀਏ ਨਾ, ਤਾਂ ਵੀ ਗੁਰੂ ਮਹਾਰਾਜ ਦਾ ਨਾਮ ਐਟੋਮੈਟਿਕਲੀ ਆਪਣੇ ਜਿਹੜੀ ਰਸਨਾ ਤੋਂ ਨਿਕਲਦਾ, ਕਿਉਂਕਿ ਉਸ ਟਾਈਮ ਰੱਬੀ ਰੂਹਾਂ ਦੀ ਵਾਈਬ੍ਰੇਸ਼ਨ ਹੁੰਦੀਆਂ ਨੇ, ਰੱਬੀ ਰੂਹਾਂ ਦਾ ਵਾਸਾ ਹੁੰਦਾ ਗਾ ਉਸ ਟਾਈਮ ਅੰਮ੍ਰਿਤ ਵੇਲੇ, ਤਾਂ ਰੱਬੀ ਰੂਹਾਂ ਆ ਕੇ ਨਾਮ ਜਪਾਉਂਦੀਆਂ ਨੇ, ਜਾਂ ਜੋ ਗੁਰੂ ਘਰ ਤੁਹਾਡੇ ਨੇੜੇ ਹੈ ਉਹਨਾਂ ਦੀਆਂ ਜਿਹੜੀਆਂ ਜਿਹੜੇ ਉੱਥੇ ਨਿਤਨੇਮ ਹੋ ਰਿਹਾ ਹੁੰਦਾ ਹੈਗਾ, ਉੱਥੇ ਜਪਜੀ ਸਾਹਿਬ ਦਾ ਪਾਠ ਹੋ ਰਿਹਾ ਹੁੰਦਾ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੁੰਦਾ, ਉਹ ਤੁਹਾਡੇ ਕੰਨਾਂ ਦੇ ਵਿੱਚ ਜਦੋਂ ਪੈਂਦਾ ਹੈਗਾ ਤਾਂ ਤੁਸੀਂ ਐਟੋਮੈਟਿਕਲੀ ਨਾਮ ਲੈਣਾ ਸ਼ੁਰੂ ਕਰ ਦਿਓ, ਕਿਉਂਕਿ ਉੱਠਦੇ ਸਾਰ ਆਪਾਂ ਨੂੰ ਕ੍ਰੋਧ ਤਾਂ ਨਹੀਂ ਆਉਂਦਾ ਨਾ, ਉੱਠਦੇ ਸਾਰ ਗੁਰੂ ਮਹਾਰਾਜ ਦਾ ਨਾਮ ਜ਼ਰੂਰ ਆਉਂਦਾ ਆਪਾਂ ਨੂੰ। ਅਤੇ ਜੇਕਰ ਆਪਾਂ ਦਿਨ ਚੜ੍ਹੇ ਉੱਠਦੇ ਹਾਂ ਤਾਂ ਬਹੁਤ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ, ਜਿਹਦੇ ਨਾਲ ਅਲੱਗ-ਅਲੱਗ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ ਅਤੇ ਕੋਈ ਹੋਰ ਟੋਪਿਕ ਸ਼ੁਰੂ ਹੋ ਜਾਂਦਾ ਉਸ ਤਰ੍ਹਾਂ।
ਤੇ ਬਹਿ ਬਾਹਰ ਨਿਕਲ ਬਾਹਰ ਪਈ ਉਹ ਆਪਣੀ
ਤਾਂ ਵਾਹਿਗੁਰੂ ਜੀ ਚਾਰ ਵਜੇ ਉੱਠੋ, ਉਸ ਟਾਈਮ ਰੱਬੀ ਰੂਹਾਂ ਦਾ ਵਾਸਾ ਹੁੰਦਾ। ਅਗਲਾ ਹੈਗਾ ਸੰਕੇਤ ਕਿ ਤੁਹਾਡਾ ਨਾ ਕੰਮ ਬਣਨਾ ਸ਼ੁਰੂ ਹੋ ਜਾਊਗਾ। ਮੰਨ ਲਓ ਕੋਈ ਕੰਮ ਤੁਹਾਡਾ ਬਹੁਤ ਟਾਈਮ ਦਾ ਰੁਕਿਆ ਹੋਇਆ, ਬਹੁਤ ਟਾਈਮ ਦਾ ਤੁਹਾਡਾ ਕੰਮ ਅੜਿਆ ਹੋਇਆ, ਤਾਂ ਉਹ ਤੁਹਾਡਾ ਕੰਮ ਬਣ ਜੂਗਾ, ਜਾਂ ਰੂਟੀਨ ਦੇ ਵਿੱਚ ਤੁਹਾਡੇ ਕੰਮ ਪੋਜ਼ੀਟਿਵ ਹੋਣੇ ਸ਼ੁਰੂ ਹੋ ਜਾਣਗੇ, ਰੂਟੀਨ ਦੇ ਵਿੱਚ ਤੁਹਾਡੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਤਾਂ ਇਹ ਵੀ ਇੱਕ ਸੰਕੇਤ ਹੈ ਵਾਹਿਗੁਰੂ ਜੀ ਕਿ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਤੇ ਮਾੜਾ ਸਮਾਂ ਤੁਹਾਡਾ ਜਿਹੜਾ ਕੱਟਿਆ ਜਾ ਰਿਹਾ। ਤਾਂ ਅਗਲਾ ਉਦੋਂ ਚੌਥਾ ਸੰਕੇਤ ਇਹ ਹੈ ਕਿ ਵਾਹਿਗੁਰੂ ਜੀ ਜਿਹੜਾ ਤੁਹਾਡਾ ਨਾ ਕ੍ਰੋਧ ਘਟਣਾ ਸ਼ੁਰੂ ਹੋ ਜਾਊਗਾ। ਜਦੋਂ ਗੁਰਬਾਣੀ ਨਾਲ ਵਾਹਿਗੁਰੂ ਜੀ ਜੁੜਦੇ ਆ ਨਾ, ਤਾਂ ਕ੍ਰੋਧ ਤਾਂ ਆਪਣੇ ਆਪ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜੀ ਬਾਣੀ ਹੈ ਇੱਕ ਧੁਰੋਂ ਲਿਖੀ ਬਾਣੀ ਹੈ, ਹੈ ਨਾ। ਅਤੇ ਵਾਹਿਗੁਰੂ ਜੀ ਬਾਣੀ ਜਿਹੜੀ ਤੁਹਾਨੂੰ ਨਾ ਪੋਜ਼ੀਟਿਵ ਲੈ ਕੇ ਜਾਂਦੀ ਹੈ, ਚੜ੍ਹਦੀ ਕਲਾ ਵਿੱਚ ਰੱਖਦੀ ਹੈ। ਬਾਣੀ ਬਾਣੀ ਜਿਹੜੀ ਹੈ ਨਾ ਤੁਹਾਨੂੰ ਆਪਣੇ ਆਪ 'ਚ ਰੱਖਦੀ ਹੈ। ਜਦੋਂ ਆਪਾਂ ਆਪਣੇ ਆਪ 'ਚ ਰਹਿੰਦੇ ਹਾਂ ਨਾ, ਤਾਂ ਦੇਖੋ ਆਪਾਂ ਨੂੰ ਆਪਣੇ ਆਪ 'ਚ ਤਾਂ ਕ੍ਰੋਧ ਆਉਂਦਾ ਨਹੀਂ ਗਾ, ਅਤੇ ਜਦੋਂ ਆਪਾਂ ਆਪਣੇ ਆਪ ਦੇ ਵਿੱਚ ਰਹਿੰਦੇ ਹਾਂ ਤਾਂ ਆਪਾਂ ਬਾਣੀ ਵੀ ਪੜ੍ਹਾਂਗੇ, ਰਸ ਵੀ ਲਵਾਂਗੇ। ਅਤੇ ਜਦੋਂ ਆਪਾਂ ਲੋਕਾਂ ਬਾਰੇ ਬੈਠੇ ਸੋਚੀ ਜਾਂਦੇ ਹਾਂ ਤਾਂ ਆਪਾਂ ਨੂੰ ਕ੍ਰੋਧ ਆਉਂਦਾ ਇਸ ਗੱਲ ਦਾ, ਕਿਸੇ ਹੋਰ ਬਾਰੇ ਸੋਚੀ ਜਾਣਾ। ਜਦੋਂ ਵੀ ਵਾਹਿਗੁਰੂ ਜੀ ਫਰੀ ਹੋਇਆ ਕਰੋ, ਨਾਮ ਸਿਮਰਨ ਕਰੋ, ਆਪਣੀ ਰਸਨਾ ਤੋਂ ਵਾਹਿਗੁਰੂ ਦਾ ਜਾਪ ਕਰੋ, ਜਿਹੜੀਆਂ ਤੁਹਾਡੇ 'ਚ ਨੈਗੇਟਿਵ ਥਿੰਕਿੰਗ ਤੁਹਾਡੀ ਆਉਂਦੀ ਹੈ ਉਹ ਆਪਣੇ ਆਪ ਤੁਹਾਡੀ ਘੱਟ ਜੂਗੀ। ਉਦੋਂ ਅਗਲਾ ਸੰਕੇਤ ਹੈ ਕਿ ਵਾਹਿਗੁਰੂ ਜੀ ਤੁਸੀਂ ਚੜ੍ਹਦੀ ਕਲਾ ਵਿੱਚ ਰਹੋਗੇ, ਗੁਰੂ ਮਹਾਰਾਜ ਦੀ ਤੁਹਾਡੇ 'ਤੇ ਬਖਸ਼ਿਸ਼ ਹੋ ਜੂਗੀ ਨਾ, ਤੁਸੀਂ ਫਿਰ ਚੜ੍ਹਦੀ ਕਲਾ ਵਿੱਚ ਰਹਿਣੇ ਸ਼ੁਰੂ ਹੋ ਜਾਓਗੇ ਕਿ ਕੋਈ ਨਹੀਂ, ਕਿਉਂਕਿ ਜੇਕਰ ਕੋਈ ਕੰਮ।
ਹਾਂ, ਕੀ ਕਿੱਥੇ ਸਾਡਾ ਹੈ ਨਹੀਂ ਘਰੇ, ਮੈਨੂੰ ਲੱਗਦਾ ਪਤਾ ਨਹੀਂ ਕਿੱਥੇ ਆ।
ਮੰਨ ਲਓ ਕੋਈ ਨੁਕਸਾਨ ਵੀ ਹੁੰਦਾ ਨਾ, ਤੁਸੀਂ ਕਹੋਗੇ ਵੀ ਹਾਂਜੀ ਕੋਈ ਗੱਲ ਨਹੀਂ, ਚੜ੍ਹਦੀ ਕਲਾ ਗੁਰੂ ਮਹਾਰਾਜ ਦਾ ਭਾਣਾ ਹੈ ਨਾ। ਤਾਂ ਵਾਹਿਗੁਰੂ ਜੀ ਇਹ ਵੀ ਇੱਕ ਚੰਗਾ ਸਮਾਂ ਆਉਣ ਦਾ ਸੰਕੇਤ ਹੈ। ਅਗਲਾ ਸੰਕੇਤ ਇਹ ਹੈ ਕਿ ਤੁਸੀਂ ਜਦੋਂ ਵੀ ਵਾਹਿਗੁਰੂ ਜੀ ਗਲੀ ਤੋਂ ਨਿਕਲੋਗੇ, ਘਰ ਤੋਂ ਆਪਦੇ ਤੋਂ ਨਿਕਲੋਗੇ, ਤਾਂ ਬਹੁਤ ਚੰਗੇ ਪੁਰਖ, ਚੰਗੀ ਆਤਮਾ ਦੇ ਤੁਹਾਨੂੰ ਦਰਸ਼ਨ ਹੋਣਗੇ। ਆਤਮਾ ਮਤਲਬ ਇਹ ਨਹੀਂ ਕੋਈ ਰੱਬੀ ਰੂਹਾਂ ਆ ਕੇ, ਮਤਲਬ ਇਹ ਹੈ ਕਿ ਜਿਹੜੇ ਨੇਕ ਇਨਸਾਨ ਹੁੰਦੇ, ਚੰਗੇ ਇਨਸਾਨ ਹੁੰਦੇ, ਉਹਨਾਂ ਦੇ ਤੁਹਾਨੂੰ ਦਰਸ਼ਨ ਹੋਣਗੇ, ਉਹ ਤੁਹਾਡੇ ਮੱਥੇ ਲੱਗਣਗੇ। ਦੇਖੋ, ਜਦੋਂ ਆਪਣੇ ਕੋਈ ਵਧੀਆ ਇਨਸਾਨ ਆਪਣੇ ਮੱਥੇ ਲੱਗਦਾ ਤਾਂ ਆਪਣੇ 'ਚ ਵੀ ਚੰਗੀ ਥਿੰਕਿੰਗ ਆਉਂਦੀ ਹੈ ਇੱਕ, ਹੈ ਨਾ, ਕਰੈਕਟ ਥਿੰਕਿੰਗ ਆਉਂਦੀ ਹੈ। ਜੇਕਰ ਆਪਣੇ ਮੰਨ ਲਓ ਉਹੋ ਜਿਹਾ ਇਨਸਾਨ ਮੱਥੇ ਆਪਣੇ ਲੱਗਦਾ, ਉੱਦਾਂ ਦੀ ਫਿਰ ਥਿੰਕਿੰਗ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਆਪਾਂ ਉਹਦੇ ਬਾਰੇ ਸੋਚਦੇ ਹਾਂ, ਫਿਰ ਹੋਰ ਗੱਲਾਂ ਸੋਚਣੀਆਂ ਸ਼ੁਰੂ ਕਰ ਦਿੰਦੇ ਹਾਂ। ਤਾਂ ਜੇ ਦੇਖੋ ਵਾਹਿਗੁਰੂ ਜੀ, ਜਿਹੜਾ ਨਾ ਜਿਹੜੀ ਥਿੰਕਿੰਗ ਹੈ ਆਪਣੀ ਨਾ, ਥਿੰਕਿੰਗ ਆਪਣੀ ਹੈਲਥ 'ਤੇ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੀ ਹੈ। ਜਿਸ ਤਰ੍ਹਾਂ ਦੀ ਵੀ ਆਪਣੀ ਹੈਲਥ, ਜਿਸ ਤਰ੍ਹਾਂ ਦੀ ਆਪਣੀ ਸੋਰੀ ਥਿੰਕਿੰਗ ਹੋਊਗੀ, ਉਸੇ ਤਰ੍ਹਾਂ ਦੀ ਆਪਣੀ ਹੈਲਥ ਹੁੰਦੀ ਹੈ। ਕਿਉਂਕਿ ਤੁਸੀਂ ਇਹ ਦੇਖੋ, ਜਦੋਂ ਆਪਾਂ ਜਦੋਂ ਖੁਸ਼ ਹੁੰਦੇ ਹਾਂ, ਬਹੁਤ ਜ਼ਿਆਦਾ ਖੁਸ਼ ਹੁੰਦੇ ਹਾਂ, ਆਪਣੀਆਂ ਜਿਹੜੀਆਂ ਫਿਜ਼ੀਕਲ ਵਾਈਬਰੇਟ ਹੈ ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ, ਜਿਹੜੀਆਂ ਫਿਜ਼ੀਕਲ ਜਿਹੜੇ ਆਪਣੇ ਅੰਗ ਪੈਰ ਹੈ ਜਾਂ ਫਿਜ਼ੀਕਲ ਆਪਾਂ ਆਪਣੇ ਆਪ ਨੂੰ ਕਿੱਦਾਂ ਮਹਿਸੂਸ ਕਰਦੇ ਹਾਂ। ਜਦੋਂ ਆਪਾਂ ਬਹੁਤ ਜ਼ਿਆਦਾ ਕ੍ਰੋਧ ਦੇ ਵਿੱਚ ਹੁੰਦੇ ਹਾਂ, ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੁੰਦੇ ਹਾਂ, ਤਾਂ ਵਾਹਿਗੁਰੂ ਜੀ ਕਿਸ ਤਰ੍ਹਾਂ ਆਪਾਂ ਜਿਵੇਂ ਕਈਆਂ ਦਾ ਮੂੰਹ ਲਾਲ ਹੋ ਜਾਂਦਾ, ਬੜੀ ਕੰਬਣੀ ਛੁੱਟ ਜਾਂਦੀ ਹੈ, ਮਤਲਬ ਕਿਵੇਂ ਦੀ ਵਾਈਬਰੇਟ ਆਪਣਾ ਸਰੀਰ ਵਾਈਬਰੇਟ ਕਰਨ ਲੱਗ ਜਾਂਦਾ ਉਸ ਤਰ੍ਹਾਂ ਵਾਹਿਗੁਰੂ ਜੀ। ਤਾਂ ਵਾਹਿਗੁਰੂ ਜੀ ਥਿੰਕਿੰਗ ਚੰਗੇ ਇਨਸਾਨ ਨੂੰ ਦੇਖ ਕੇ ਚੰਗੀ ਥਿੰਕਿੰਗ ਆਊਗੀ, ਤਾਂ ਇਹ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਵੀ ਤੁਹਾਡੀ ਚੰਗੀ ਥਿੰਕਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ। ਅਗਲਾ ਸੰਕੇਤ ਇਹ ਹੈ ਕਿ ਵਾਹਿਗੁਰੂ ਜੀ ਜਦੋਂ ਤੁਹਾਡੇ 'ਤੇ ਪਰਮਾਤਮਾ ਦੀ ਕਿਰਪਾ ਹੋਊਗੀ, ਤੁਹਾਡਾ ਮਾੜਾ ਸਮਾਂ ਕੱਟਿਆ ਜਾਣ ਵਾਲਾ ਹੋਊਗਾ, ਤੁਸੀਂ ਗੁਰਬਾਣੀ ਦੇ ਨਾਲ ਵੱਧ ਵੱਧ ਜੁੜੋਗੇ, ਤੁਸੀਂ ਇਕੱਲੇ ਰਹਿਣੇ ਸ਼ੁਰੂ ਕਰ ਦੋਗੇ। ਜਿਹੜੇ ਜਿਹੜੀ ਵੀ ਸੁਸਾਇਟੀ ਹੈ, ਸਮਾਜ ਹੈ, ਕਿਉਂਕਿ ਜਦੋਂ ਸਮਾਜ ਦੇ ਵਿੱਚ ਆਪਾਂ ਬੈਠਦੇ ਹਾਂ ਨਾ, ਕਿਸੇ ਦੀ ਥਿੰਕਿੰਗ ਕਿਵੇਂ ਦੀ, ਕਿਸੇ ਦੀ ਥਿੰਕਿੰਗ ਕਿਵੇਂ ਦੀ, ਕੋਈ ਕਿਸ ਤਰ੍ਹਾਂ ਦੀ ਨੈਗੇਟਿਵ ਗੱਲ ਕਰਦਾ, ਕੋਈ ਕਿਸ ਤਰ੍ਹਾਂ ਦੀ ਪੋਜ਼ੀਟਿਵ ਗੱਲ ਕਰਦਾ, ਤਾਂ ਵਾਹਿਗੁਰੂ ਜੀ ਉਸ ਚੀਜ਼ ਦਾ ਆਪਣੀ ਥਿੰਕਿੰਗ 'ਤੇ ਅਸਰ ਪੈਂਦਾ ਹੈਗਾ, ਆਪਣੀ ਫਿਜ਼ੀਕਲ 'ਤੇ ਅਸਰ ਪੈਂਦਾ ਹੈਗਾ। ਤਾਂ ਵਾਹਿਗੁਰੂ ਜੀ ਫਿਰ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਤੇ ਆਪਾਂ ਇਕੱਲੇ ਰਹਿਣੇ ਸ਼ੁਰੂ ਕਰ ਦਿੰਦੇ ਹਾਂ। ਜਦੋਂ ਆਪਾਂ ਇਕੱਲਾ ਰਹਿਣਾ ਸ਼ੁਰੂ ਕਰ ਦਿੰਦੇ ਹਾਂ ਨਾ, ਤਾਂ ਫਿਰ ਇਹ ਲੱਗਦਾ ਕਿ ਵੀ ਆਪਣੇ 'ਤੇ ਚੰਗਾ ਸਮਾਂ ਆਉਣ ਵਾਲਾ ਅਤੇ ਮਾੜਾ ਸਮਾਂ ਜਿਹੜਾ ਕੱਟਿਆ ਜਾਣ ਵਾਲਾ। ਤਾਂ ਵਾਹਿਗੁਰੂ ਜੀ ਪਰਮਾਤਮਾ ਦੀ ਕਿਰਪਾ ਨਾਲ ਹੀ ਜਿਹੜਾ ਆਪਣਾ ਮਾੜਾ ਸਮਾਂ ਕੱਟਿਆ ਜਾਣ ਵਾਲਾ ਹੁੰਦਾ, ਚੰਗਾ ਸਮਾਂ ਆਉਣ ਵਾਲਾ ਹੁੰਦਾ। ਜੇਕਰ ਕਿਸੇ ਭੈਣ ਭਰਾ ਤੇ ਮਾੜਾ ਸਮਾਂ ਆਉਂਦਾ, ਵਾਹਿਗੁਰੂ ਜੀ ਸਭ ਤੇ ਮਾੜਾ ਸਮਾਂ ਆਉਂਦਾ ਹੈਗਾ, ਹੈ ਨਾ। ਜੇਕਰ ਵਾਹਿਗੁਰੂ ਜੀ ਕਿਸੇ ਟਾਈਮ, ਕਿਸੇ ਦਿਨ ਟਾਈਮ ਲੱਗਿਆ, ਮੈਂ ਤੁਹਾਨੂੰ ਆਪਦੀ ਪੂਰੀ ਸਟੋਰੀ ਦੱਸੂੰਗੀ। ਜੇਕਰ ਤੁਹਾਨੂੰ ਲੱਗਦਾ ਕਿ ਮੈਂ ਆਪਦੀ ਸਟੋਰੀ ਪੂਰੀ, ਆਪਦੀ ਹੱਡ ਬੀਤੀ ਦੱਸਾਂ ਸਾਰੀ, ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਕਹਿਓ, ਫਿਰ ਮੈਂ ਆਪਦੀ ਇੱਕ ਹੱਡ ਬੀਤੀ ਤੇ ਆ ਇੱਕ ਵੀਡੀਓ ਬਣਾ ਕੇ ਪਾਉਂਗੀ। ਜੇਕਰ ਤੁਸੀਂ ਮੇਰੀ ਹੱਡ ਬੀਤੀ ਸੁਣੋਗੇ ਨਾ, ਵੇਖੋ ਹਰੇਕ ਤੇ ਬਹੁਤ ਕਸ਼ਟ ਆਉਂਦੇ, ਮੇਰੇ ਤੇ ਵੀ ਬਹੁਤ ਕਸ਼ਟ ਆਏ ਤੇ ਪਰ ਪਰਮਾਤਮਾ ਦੀ ਕਿਰਪਾ ਹੋਈ, ਅੱਜ ਮੈਂ ਬਹੁਤ ਸੋਹਣੀ ਨੌਕਰੀ ਤੇ ਹਾਂ। ਬਹੁਤ ਸੋਹਣਾ, ਪਰਮਾਤਮਾ ਦੀ ਬਹੁਤ ਕਿਰਪਾ ਹੈ। ਗੁਰੂ ਮਾ ਘਰ ਜਾਂਦੇ ਹਾਂ, ਬੱਚੇ ਵੀ ਗੁਰੂ ਨਾਲ, ਗੁਰੂ ਚਰਨਾਂ ਨਾਲ ਜੁੜੇ ਹੋਏ ਆ ਤੇ ਜੋ ਪਰਮਾਤਮਾ ਸੇਵਾ ਲੈ ਰਹੇ ਆ, ਉਹ ਸੇਵਾ ਵੀ ਨਿਭਾ ਰਹੇ ਆ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੈ ਤੇ ਇਸੇ ਤਰ੍ਹਾਂ ਪਰਮਾਤਮਾ ਕਿਰਪਾ ਬਣਾ ਕੇ ਰੱਖਣ, ਆਪ ਸਭ ਨੂੰ ਵੀ ਪਰਮਾਤਮਾ ਤੰਦਰੁਸਤੀਆਂ ਬਖਸ਼ਣ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਵਾਹਿਗੁਰੂ ਜੀ, ਜਾਣਕਾਰੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਆਪਾਂ ਹੁਣ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।